ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ 'ਚ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਲੈ ਕੇ ਆਏ ਜੀ new Holland ਛੱਤੀ ਤੀਹ, ਮਾਡਲ ਹੈ ਜੀ ਦੋ ਹਜ਼ਾਰ ਛੇ, ਟਾਇਰ ਪਚੱਤਰ ਪੈਸੇ ਪਏ ਹੈ, ਏਰੀਆ ਕਿਸਾਨ ਵੀਰ ਦਾ ਰਾਏਕੋਟ। ਰੇਟ ਮੰਗੇ ਜੀ ਤਿੰਨ ਲੱਖ ਪੰਤਾਲੀ ਹਜ਼ਾਰ। ਸਾਰਾ ਕੁਝ ਓਰੀਜਨਲ ਹੈ, ਪੰਜਾਬ ਦਾ ਨੰਬਰ ਹੈ। ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਛੇ, ਟਾਇਰ ਪਚੱਤਰ ਪੈਸੇ ਪਏ ਹੈ, ਏਰੀਆ ਕਿਸਾਨ ਵੀਰ ਦਾ ਰਾਏਕੋਟ। ਰੇਟ ਮੰਗਿਆ ਜੀ ਤਿੰਨ ਲੱਖ ਪੰਤਾਲੀ ਹਜ਼ਾਰ। ਸਾਰਾ ਕੁਝ ਓਰੀਜਨਲ ਹੈ, ਪੰਜਾਬ ਦਾ ਨੰਬਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਸੱਤਰ ਇੱਕ ਸੌ ਬਾਨਵੇਂ, ਚੁਰਾਨਵੇਂ ਛੇ ਛੇ ਸੌ ਛੱਤੀ ਸੱਤਰ ਇੱਕ ਸੌ ਬਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆ, ਉਹ ਸਭ ਤੋਂ ਪਹਿਲਾਂ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਜੀ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦਬਾ ਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਿ ਜਿਹੜੀ ਵੀ ਸਾਡੀ ਨਵੀਂ ਆਉਣ ਵਾਲੀ ਵੀਡੀਓ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਇੱਕ ਵੀ ਸਾਡੀ ਮਿਸ ਨਾ ਕਰੋ, ਇੱਕ ਵੀ ਵੀਡੀਓ ਮਿਸ ਨਾ ਕਰੋ। ਅੱਗੇ ਜੀ ਕੇ ਐਸ ਏ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤੇਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ। ਏਰੀਆ ਜੀ ਕਿਸਾਨ ਵੀਰ ਦਾ ਸਾਲਾਸਰ। ਕੇ ਐਸ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਕੇ ਐਸ ਏ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤੇਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ। ਏਰੀਆ ਜੀ ਸਾਲਾਸਰ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਅਠਾਨਵੇਂ ਸੱਤ ਸੌ ਇੱਕੀ ਇਕਹੱਤਰ ਛੇ ਸੌ ਤੀਹ, ਅਠਾਨਵੇਂ ਸੱਤ ਸੌ ਇੱਕੀ ਇਕਹੱਤਰ ਛੇ ਸੌ ਤੀਹ, ਅਠਾਨਵੇਂ ਸੱਤ ਸੌ ਇੱਕੀ ਇਕਹੱਤਰ ਛੇ ਸੌ ਤੀਹ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਤੂੜੀ ਵਾਲੀ ਮਸ਼ੀਨ ਖਰੀਦ ਸਕਦੇ ਹੋ। ਕਈ ਵੀਰਾਂ ਦੇ ਸਾਨੂੰ ਫੋਨ 'ਤੇ ਮੈਸੇਜ ਆਉਂਦੇ ਆ ਕਿ ਇਹ ਐਡ ਡਿਲੀਟ ਕਰ ਦਿਓ ਜੀ ਅਤੇ ਜਾਂ ਜਾਂ ਐਡ ਕੱਢ ਦਿਓ। ਦੇਖੋ ਜੀ, ਐਡ ਕੱਢੀ ਨਹੀਂ ਜਾ ਸਕਦੀ। ਅਸੀਂ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਹਾਂ ਕਿ ਜਿਹੜੇ ਮਹੀਨੇ ਨੂੰ ਆਪਾਂ ਐਡ ਲਾਈ ਹੁੰਦੀ ਹੈ, ਜਿਹੜੀ ਤਰੀਕ ਨੂੰ ਲਾਈ ਹੁੰਦੀ ਹੈ, ਉਸ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ ਜੀ। ਕਈ ਵਾਰੀ ਕਿਸਾਨ ਵੀਰ ਦਾ ਸੰਦ ਸੇਲ ਹੋ ਜਾਂਦਾ, ਇਸ ਕਰਕੇ ਉਹਨੂੰ ਦਿੱਕਤ ਆਉਂਦੀ ਹੈ। ਤੁਸੀਂ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਸ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਹੀ ਲਾਇਆ ਕਰੋ ਫੋਨ ਜੀ, ਬਾਅਦ 'ਚ ਨਾ ਲਾਇਆ ਕਰੋ।
ਅੱਗੇ ਜੀ ਮੌਢੀਫਾਈ ਫੋਰਡ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਛਿਆਸੀ, ਪੰਜਾਬ ਦਾ ਨੰਬਰ ਹੈ ਜੀ, ਨਵੇਂ ਟਾਇਰ ਹੈ, ਗੁਡੀਅਰ ਦੇ ਟਾਇਰ ਹੈ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਪੱਚੀ ਹਜ਼ਾਰ, ਏਰੀਆ ਜੀ ਬਟਾਲਾ। ਮੌਢੀਫਾਈ ਫੋਰਡ ਵਿਕਾਊ ਹੈ ਜੀ, ਮਾਡਲ ਹੈ ਜੀ ਉੱਨੀ ਸੌ ਛਿਆਸੀ, ਪੰਜਾਬ ਦਾ ਨੰਬਰ ਹੈ ਜੀ, ਨਵੇਂ ਟਾਇਰ ਹੈ, ਗੁਡੀਅਰ ਦੇ ਟਾਇਰ ਹੈ। ਰੇਟ ਮੰਗਿਆ ਕਿਸਾਨ ਵੀਰ ਨੇ ਦੋ ਲੱਖ ਪੱਚੀ ਹਜ਼ਾਰ, ਏਰੀਆ ਜੀ ਬਟਾਲਾ। ਕਿਸਾਨ ਵੀਰ ਦਾ ਨੰਬਰ ਹੈ ਪਚਾਨਵੇਂ ਨੌ ਸੌ ਵੀਹ ਸਤਾਰਾਂ ਡਬਲ ਜ਼ੀਰੋ ਦੋ, ਸਤਾਨਵੇਂ ਨੌ ਸੌ ਵੀਹ ਸਤਾਰਾਂ ਡਬਲ ਜ਼ੀਰੋ ਦੋ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number video ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਕਿਉਂਕਿ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ। ਇਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਬਣਾਇਆ ਕਰੋ ਜੀ ਤੇ ਫੁੱਲ ਡਿਟੇਲ ਭੇਜਿਆ ਕਰੋ। ਕਈ ਵੀਰ ਬਾਅਦ 'ਚ ਡਿਟੇਲ ਦੱਸਦੇ, ਉਦੋਂ ਤੱਕ ਅਸੀਂ ਐਡ ਲਾ ਦੇਈਦੀ ਹੈ। ਇਸ ਕਰਕੇ ਤੁਸੀਂ ਪਹਿਲਾਂ ਡਿਟੇਲ ਦੋ ਤਿੰਨ ਵਾਰ ਚੈੱਕ ਕਰਿਆ ਕਰੋ ਤੇ ਉਸ ਤੋਂ ਬਾਅਦ ਤੁਸੀਂ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ। ਅੱਗੇ ਜੀ ਆਸ਼ਾ ਐਨ ਸੀ ਟਰੈਟ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਦੋ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਵੰਜਾ ਹਜ਼ਾਰ। ਏਰੀਆ ਦੱਸਿਆ ਨਹੀਂ ਜੀ ਇਹਨਾਂ ਨੇ। ਆਸ਼ਾ ਐਨ ਸੀ ਟਰੈਟ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਦੋ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਵੰਜਾ ਹਜ਼ਾਰ। ਏਰੀਆ ਕਿਸਾਨ ਵੀਰ ਨੇ ਦੱਸਿਆ ਨਹੀਂ। ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਚੁਤਾਲੀ ਦਸ ਇੱਕ ਸੌ ਪਚਵੰਜਾ, ਬਾਹਠ ਅੱਠ ਸੌ ਚੁਤਾਲੀ ਦਸ ਇੱਕ ਸੌ ਪਚਵੰਜਾ, ਬਾਹਠ ਅੱਠ ਸੌ ਚੁਤਾਲੀ ਦਸ ਇੱਕ ਸੌ ਪਚਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਕਿ ਕਈ ਵਾਰੀ ਵੀਰੇ ਜਵਾਕ ਮਜ਼ਾਕ ਕਰ ਦਿੰਦੇ ਆ, ਇਸ ਕਰਕੇ ਤੁਸੀਂ ਧਿਆਨ ਰੱਖਿਓ, ਜੇ ਸਾਥੋਂ ਐਡ ਲੱਗ ਗਈ ਤਾਂ ਐਡ ਕੱਢੀ ਨਹੀਂ ਜਾਊਗੀ। ਇਸ ਕਰਕੇ ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਫਿਰ ਫੋਟੋਆਂ ਭੇਜਿਆ ਕਰੋ ਜੀ। ਕਈ ਵਾਰੀ ਜਵਾਕ ਮਜ਼ਾਕ ਕਰ ਦਿੰਦੇ ਆ, ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ। ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ ਦੇ ਉੱਤੇ ਖੱਟੇ ਅਕਸ਼ਰਾਂ 'ਚ ਵੀਡੀਓ ਦੇ ਜਮ੍ਹਾਂ ਥੱਲੇ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਅੱਗੇ ਜੀ music system ਵਿਕਾਊ ਹੈ, ਰੇਟ ਹੈ ਜੀ ਤਿੰਨ ਹਜ਼ਾਰ, ਏਰੀਆ ਬਰਨਾਲਾ। music system ਵਿਕਾਊ ਹੈ ਜੀ, ਰੇਟ ਹੈ ਤਿੰਨ ਹਜ਼ਾਰ, ਏਰੀਆ ਜੀ ਬਰਨਾਲਾ।
ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸਤਾਸੀ ਪਚਵੰਜਾ ਜ਼ੀਰੋ ਉਣਹੱਤਰ, ਅਠਾਨਵੇਂ ਸੱਤ ਸੌ ਸਤਾਸੀ ਪਚਵੰਜਾ ਜ਼ੀਰੋ ਉਣਹੱਤਰ, ਅਠਾਨਵੇਂ ਸੱਤ ਸੌ ਸਤਾਸੀ ਪਚਵੰਜਾ ਜ਼ੀਰੋ ਉਣਹੱਤਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ music system ਖਰੀਦ ਸਕਦੇ ਹੋ ਜੀ। ਜਿਵੇਂ ਕਿ ਆਪਾਂ ਹੁਣ ਡਿਟੇਲ ਬੋਲੀ ਹੈ, ਉਸ ਦੇ ਵਿੱਚ ਹੀ ਆਪਾਂ ਕਿਸਾਨ ਵੀਰ ਦਾ ਨੰਬਰ ਬੋਲੇ। ਤੁਸੀਂ ਐਵੇਂ ਚੈੱਕ ਕਰਕੇ ਉਸ ਨੰਬਰਾਂ 'ਤੇ ਗੱਲ ਕਰਿਆ ਕਰੋ ਜੀ। ਕਈ ਵੀਰ ਸਾਨੂੰ ਭੁਲੇਖੇ ਨਾਲ ਫੋਨ ਲਾ ਲਾ ਲੈਂਦੇ ਆ ਅਤੇ ਕਹਿੰਦੇ ਆ ਕਿ ਤੁਹਾਡੇ ਘਰੇ ਖੜ੍ਹੇ ਸੰਦ, ਸਾਡੇ ਘਰੇ ਨਹੀਂ ਹੁੰਦੇ ਜੀ। ਸਾਡਾ ਕੰਮ ਸਿਰਫ ਐਡ ਲਾਉਣ ਦਾ ਹੁੰਦਾ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ ਅਤੇ ਉਸ ਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ ਅਤੇ ਉਸ 'ਤੇ ਤੁਸੀਂ ਫੋਨ ਕਰਕੇ ਗੱਲਬਾਤ ਕਰਿਆ ਕਰੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਕਈ ਵੀ ਸਾਨੂੰ ਪੁੱਛਦੇ ਕਿ ਐਡ ਕਰਾਉਣ ਦਾ ਕਿੰਨਾ ਖਰਚਾ, ਸਾਡੇ ਵੱਲੋਂ ਬਿਲਕੁਲ ਫ੍ਰੀ ਹੈ। ਜੇ ਕੋਈ ਤੁਹਾਡਾ ਸੰਦ ਸੇਲ ਹੋ ਜਾਂਦਾ ਤਾਂ ਗਰੀਬਾਂ 'ਚ ਕੁਛ ਜ਼ਰੂਰ ਵੰਡ ਦਿਆ ਕਰੋ ਜੀ। ਅੱਗੇ ਜੀ farmtrac ਸੱਠ, ਮਾਡਲ ਹੈ ਜੀ ਦੋ ਹਜ਼ਾਰ ਇੱਕ, ਏਰੀਆ ਜੀ ਮੋਰਜੰਡ ਸਿੱਖਾ, ਹਨੂੰਮਾਨਗੜ੍ਹ, ਰਾਜਸਥਾਨ। ਟਾਇਰ ਪੰਜਾਹ ਪੈਸੇ ਪਏ, ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਅਠਤਾਲੀ ਸੱਤਰ ਇੱਕ ਸੌ ਬਾਨਵੇਂ, ਚੁਰਾਨਵੇਂ ਇੱਕ ਸੌ ਅਠਤਾਲੀ ਸੱਤਰ ਇੱਕ ਸੌ ਬਾਨਵੇਂ। ਦੂਜਾ ਨੰਬਰ ਹੈ ਜੀ ਪਚਾਨਵੇਂ ਦੋ ਸੌ ਦਸ ਅੱਸੀ ਇੱਕ ਸੌ ਅਠੱਤੀ, ਪਚਾਨਵੇਂ ਦੋ ਸੌ ਦਸ ਅੱਸੀ ਇੱਕ ਸੌ ਅਠੱਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ। ਕਈ ਵਾਰੀ ਸਾਥੋਂ ਕੋਈ ਗਲਤੀ ਹੋ ਜਾਵੇ ਤਾਂ ਅਸੀਂ ਉਹਨੂੰ ਸੁਧਾਰ ਸਕੀਏ। ਜੇ ਕੋਈ ਬੋਲਣ 'ਚ ਗਲਤੀ ਹੋ ਗਈ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਜੀ ਚਾਹੁੰਦੇ ਹਾਂ ਜੀ। ਸਾਡਾ WhatsApp number ਹੈ ਅਠਾਨਵੇਂ ਸੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤੱਕ ਦੇ ਲਈ ਧੰਨਵਾਦ।